ਕਹਿੰਦੇ ਨੇ ਪੁੱਤਾਂ ਨਾਲੋਂ ਵੱਧ ਕੇ ਪਿਆਰ ਧੀਆਂ ਕਰਦੀਆਂ ਨੇ। ਪਹਿਲਾਂ ਲੋਕ ਕਹਿੰਦੇ ਹੁੰਦੇ ਸੀ, "ਰੱਬਾ ਸਾਨੂੰ ਪੁੱਤ ਦਈਂ," ਪਰ ਅੱਜ ਟਾਈਮ ਅਜਿਹਾ ਆ ਗਿਆ ਏ ਕਿ ਲੋਕ ਧੀਆਂ ਮੰਗਦੇ ਨੇ। ਲੋਕ ਕਹਿੰਦੇ ਨੇ ਬੁਢਾਪੇ 'ਚ ਪੁੱਤ ਨਹੀਂ ਸਾਂਭਦੇ, ਧੀਆਂ ਸਾਂਭਦੀਆਂ ਨੇ। ਇਸੇ ਕਰਕੇ ਹੀ ਹਰ ਮਾਂ-ਬਾਪ ਇਹੀ ਚਾਹੁੰਦਾ ਹੈ ਕਿ ਉਸਦੇ ਘਰ ਇੱਕ ਧੀ ਵੀ ਹੋਵੇ। ਹਾਲ ਹੀ ਵਿੱਚ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਲਿੱਪ ਬਹੁਤ ਹੀ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ, ਜਿਸ ਵਿੱਚ ਇੱਕ ਕਿਊਟ ਜਿਹੀ ਬੱਚੀ ਹੈ ਜੋ ਆਪਣੇ ਪਾਪਾ ਨੂੰ ਰੋਟੀ ਖਵਾ ਰਹੀ ਹੈ। ਜੀ ਹਾਂ, ਇਹ ਛੋਟੀ ਜਿਹੀ ਬੱਚੀ ਵੀ ਮਜ਼ਾਕ ਕਰ ਰਹੀ ਹੈ ਤੇ ਇਸ ਦੇ ਪਾਪਾ ਵੀ ਮਜ਼ਾਕ ਕਰ ਰਹੇ। ਸੋ ਇਹ ਵੀਡੀਓ ਦੇਖ ਕੇ ਸੱਚੀ ਮਨ ਖੁਸ਼ ਹੋ ਜਾਂਦਾ ਹੈ। ਸੋ ਆਓ ਤੁਹਾਡੇ ਨਾਲ ਵੀ ਇਹ ਛੋਟਾ ਜਿਹਾ ਵੀਡੀਓ ਕਲਿੱਪ ਸਾਂਝਾ ਕਰਦੇ ਹਾਂ।
ਪਾਪਾ, ਰੋਟੀ ਬਣੀ ਹੁੰਦੀ ਆ।
ਹਾਂ ਹਾਂ, ਬਣਾ ਦੋ। ਬਣ ਗਈ?
ਬਣ ਗਈ ਜੀ।
ਠੀਕ ਹੈ। ਕੀ ਕੀ ਪਾਇਆ ਇਹਦੇ 'ਚ, ਦੱਸ ਤਾਂ ਦੇ ਮੈਨੂੰ।
ਇਹਦੇ 'ਚ ਮੈਂ ਨੂਨ ਪਾ ਕੇ ਦਿੰਦੀ ਆ।
ਅੱਛਾ।
ਨੂਨ, ਨੂਨ, ਨੂਨ।
ਕੀ ਪਾਇਆ?
ਨੂਨ ਤੇ ਮਲਾਈ।
ਹੋਰ?
ਹਾਂਜੀ, ਜੇ ਤੁਸੀਂ ਵੀ ਧੀਆਂ ਨੂੰ ਪਿਆਰ ਕਰਦੇ ਹੋ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਵਧੀਆ ਵਧੀਆ ਕਮੈਂਟ ਵੀ ਜ਼ਰੂਰ ਕਰਿਓ। ਸੋ ਇਹ ਵੀਡੀਓ ਇੱਥੇ ਹੀ ਖਤਮ ਕਰਦੇ ਹਾਂ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।